ਸੀਮਿੰਟ ਦੇ ਭਰੇ ਟਰਾਲੇ ਦੇ ਵਿੱਚ ਲੱਦ ਲਿਆਈ ਭਾਰੀ ਮਾਤਰਾ ਦੇ ਵਿੱਚ ਭੁੱਕੀ, ਨੌਂ ਕੁਇੰਟਲ ਭੁੱਕੀ ਸਮੇਤ ਤਿੰਨ ਨੂੰ ਕੀਤਾ ਗਿਆ ਗ੍ਰਿਫਤਾਰ। ਥਾਣਾ ਕੈਨਾਲ ਕਲੋਨੀ ਵਿਖੇ ਮਾਮਲਾ ਦਰਜ ਕਰ ਤਿੰਨੇ ਕੀਤੇ ਗਏ ਬੰਦ ਹਵਾਲਾਤ। ਡੀਐਸਪੀ ਸਿਟੀ ਵਨ ਸੰਦੀਪ ਸਿੰਘ ਭਾਟੀ ਨੇ ਦਿੱਤੀ ਜਾਣਕਾਰੀ। ਪੰਜਾਬ ਸਰਕਾਰ ਵੱਲੋਂ ਚਲਾਈ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਤਹਿਤ ਕਾਰਵਾਈ ਕਰਦੇ ਹੋਏ ਬਠਿੰਡਾ ਦੇ ਨੰਨੀ ਸ਼ਾਹ ਚੌਂਕ ਦੇ ਨੇੜੇ ਕਾਊਂਟਰ ਇੰਟੈਲੀਜੈਂਸ ਅਤੇ ਥਾਣਾ ਕੈਨਾਲ ਕਲੋਨੀ ਦੀ ਪੁਲਿਸ ਪਾਰਟੀ ਵੱਲੋਂ ਇੱਕ ਨਾਕਾ ਲਗਾਇਆ ਹੋਇਆ ਸੀ ਅਤੇ ਇਸ ਦੌਰਾਨ ਚੈਕਿੰਗ ਦੇ ਵਿੱਚ ਇੱਕ ਟਰਾਲੇ ਘੋੜੇ ਨੂੰ ਰੋਕਿਆ ਗਿਆ, ਜਿਸ ਦੇ ਵਿੱਚ ਸੀਮਿੰਟ ਲੱਦਿਆ ਹੋਇਆ ਸੀ ਅਤੇ ਉਸ ਦੇ ਵਿੱਚ ਜੋ ਹੈ ਪੰਤਾਲੀ ਗੱਟੇ, ਜਿਵੇਂ ਨੌਂ ਕੁਇੰਟਲ ਭੁੱਕੀ ਜਿਹੜੀ ਇਸ ਦੇ ਵਿੱਚੋਂ ਬਰਾਮਦ ਕੀਤੀ ਗਈ, ਜਿਸ ਤੇ ਕਾਰਵਾਈ ਕਰਦੇ ਹੋਏ ਥਾਣਾ ਕੈਨਾਲ ਕਲੋਨੀ ਵਿਖੇ ਚਾਰ ਵਿਅਕਤੀਆਂ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ ਤੇ ਇਹਦੇ ਵਿੱਚ ਤਿੰਨ ਵਿਅਕਤੀਆਂ ਨੂੰ ਜਿਹੜਾ ਹੈ ਉਹ ਗ੍ਰਿਫਤਾਰ ਕੀਤਾ ਗਿਆ, ਜਿਸ ਦੇ ਵਿੱਚ ਇੱਕ ਵਿਅਕਤੀ ਰਾਜਸਥਾਨ ਦਾ ਹੈ ਅਤੇ ਦੋ ਵਿਅਕਤੀ ਬਠਿੰਡੇ ਜ਼ਿਲ੍ਹੇ ਦੇ ਨਾਲ ਸੰਬੰਧਿਤ ਹਨ। ਇਹ ਉਹ ਘੋੜਾ ਟਰਾਲਾ ਹੈ ਜੋ ਰਾਜਸਥਾਨ ਤੋਂ ਚੱਲਿਆ ਸੀ ਤੇ ਇਸ ਲਈ ਸੀਮਿੰਟ ਹੈ ਜਿਹੜਾ ਉਹ ਗੋਨਿਆਣਾ ਮੰਡੀ ਵਿਖੇ ਇਸ ਨੇ ਉਤਾਰਨਾ ਸੀ ਅਤੇ ਇਸ ਦੇ ਆਪਣਾ ਵਿਚਕਾਰ ਦੇ ਵਿੱਚ ਵਿਚਾਲੇ ਨੌਂ ਕੁਇੰਟਲ ਭੁੱਕੀ ਜਿਹੜੀ ਆ ਉਹ ਲੱਦੀ ਹੋਈ ਸੀ। ਤਾਂ ਅੱਗੇ ਬਠਿੰਡਾ ਦੇ ਨੰਨੀ ਸ਼ਾਹ ਚੌਂਕ ਦੇ ਨੇੜੇ ਥਾਣਾ ਕੈਨਾਲ ਕਲੋਨੀ ਦੀ ਪੁਲਿਸ ਪਾਰਟੀ ਅਤੇ ਕਾਊਂਟਰ ਆਪਣਾ ਇੰਟੈਲੀਜੈਂਸ ਵੱਲੋਂ ਨਾਕਾ ਲਗਾਇਆ ਹੋਇਆ ਸੀ, ਚੈਕਿੰਗ ਕੀਤੀ ਜਾ ਰਹੀ ਸੀ, ਤਾਂ ਇਸ ਦੇ ਵਿੱਚੋਂ ਨੌਂ ਕੁਇੰਟਲ ਭੁੱਕੀ ਜਿਹੜੀ ਉਹ ਬਰਾਮਦ ਕੀਤੀ ਗਈ, ਜਿਸ ਤੇ ਕਾਰਵਾਈ ਕਰਦੇ ਹੋਏ ਥਾਣਾ ਕੈਨਾਲ ਕਲੋਨੀ ਵਿਖੇ ਇਹਨਾਂ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ ਤੇ ਇਹਨਾਂ ਦੇ ਵਿੱਚੋਂ ਤਿੰਨ ਵਿਅਕਤੀਆਂ ਨੂੰ ਹੈ ਜਿਹੜਾ ਉਹ ਗ੍ਰਿਫਤਾਰ ਕੀਤਾ ਗਿਆ। ਅੱਜ ਇਹਨਾਂ ਨੂੰ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਹਾਸਲ ਕੀਤਾ ਜਾਵੇਗਾ ਤੇ ਹੋਰ ਡੂੰਘਾਈ ਦੇ ਨਾਲ ਪੁੱਛਗਿੱਛ ਕੀਤੀ ਜਾਵੇਗੀ, ਇਹ ਇੰਨੀ ਜ਼ਿਆਦਾ ਭੁੱਕੀ ਕਿੱਥੋਂ ਲੈ ਕੇ ਆਏ ਸਨ ਅਤੇ ਇਹਨਾਂ ਵੱਲੋਂ ਅੱਗੇ ਕਿੱਥੇ ਸਪਲਾਈ ਕਰਨੀ ਸੀ, ਇਹਦੀ ਵੀ ਆਪਾਂ ਬਠਿੰਡਾ ਪੁਲਿਸ ਵੱਲੋਂ ਹੁਣ ਜਿਹੜੀ ਉਹ ਜਾਂਚ ਕੀਤੀ ਜਾਵੇਗੀ। ਆਓ ਤੁਹਾਨੂੰ ਸੁਣਾਉਂਦੇ ਹਾਂ ਇਸ ਸੰਬੰਧੀ ਕੀ ਕਹਿੰਦੇ ਨੇ ਡੀਐਸਪੀ ਸਿਟੀ ਵਨ ਸੰਦੀਪ ਸਿੰਘ ਭਾਟੀ ਇਸ ਮਾਮਲੇ ਨੂੰ ਲੈ ਕੇ। ਕੀ ਮਾਮਲਾ ਹੈ ਤੁਹਾਡੀ?
ਪੰਜਾਬ ਸਰਕਾਰ ਵੱਲੋਂ ਛੇੜੀ ਗਈ ਜੰਗ ਯੁੱਧ ਨਸ਼ਾ ਵਿਰੁੱਧ ਦੀ ਮੁਹਿੰਮ ਤਹਿਤ ਮਾਨਯੋਗ ਡੀਜੀਪੀ ਸਾਹਿਬ ਸ਼੍ਰੀ ਗੌਰਵ ਯਾਦਵ ਆਈਪੀਐਸ ਤੇ ਸ਼੍ਰੀ ਅਮਨੀਤ ਕੌਂਡਲ ਆਈਪੀਐਸ, ਐਸਐਸਪੀ ਸਾਹਿਬ ਬਠਿੰਡਾ ਤੇ ਸ਼੍ਰੀ ਅਵਨੀਤ ਸਿੱਧੂ ਏਆਈਜੀ ਕਾਊਂਟਰ ਇੰਟੈਲੀਜੈਂਸ ਦੀ ਰਹਿਨੁਮਾਈ ਹੇਠ ਤੇ ਐਸਪੀ ਸਿਟੀ ਸ਼੍ਰੀ ਨਰਿੰਦਰ ਸਿੰਘ ਜੀ ਦੀ ਅ, ਨਿਗਰਾਨੀ ਹੇਠ ਕੱਲ੍ਹ ਇੱਕ ਸਾਂਝਾ ਆਪਰੇਸ਼ਨ ਚਲਾਇਆ ਜਾ ਰਿਹਾ ਸੀ, ਜਿਸ ਵਿੱਚ ਕੈਨਾਲ ਕਲੋਨੀ ਪੁਲਿਸ ਤੇ ਕਾਊਂਟਰ ਇੰਟੈਲੀਜੈਂਸ ਦੀ ਟੀਮ ਜਿਹੜੀਆਂ ਸ਼ੱਕੀ ਵਿਅਕਤੀ ਤੇ ਸ਼ੱਕੀ ਪੁਰਸ਼ਾਂ ਦੀ ਚੈਕਿੰਗ ਕਰ ਰਹੀ ਸੀ। ਤਾਂ ਇਸੇ ਦਰਮਿਆਨ ਹੀ ਜਦੋਂ ਸ਼ੱਕੀ ਪੁਰਸ਼ ਤੇ ਸ਼ੱਕੀ ਵਿਅਕਤੀ ਚੈਕਿੰਗ ਕਰਦੇ ਸੀ ਤਾਂ ਅਹ, ਜਿਹੜੀ ਨੰਨੀ ਸ਼ਾਹ ਚੌਂਕ ਦੇ ਨੇੜੇ ਜਿਹੜਾ ਟੀ ਪੁਆਇੰਟ ਬਣਦਾ ਹੈ, ਉੱਥੇ ਇੱਕ ਟਰੱਕ ਟਰਾਲਾ ਘੋੜਾ ਖੜਾ ਸੀ, ਜਿਸ ਵਿੱਚ ਤਿੰਨ ਵਿਅਕਤੀ ਜਿਹੜੀ ਤਰਪਾਲ ਨਾਲ ਛੇੜਛਾੜ ਕਰ ਰਹੇ ਸੀ। ਤੇ ਜਦੋਂ ਤਿੰਨਾਂ ਵਿਅਕਤੀ ਨੂੰ ਕਾਬੂ ਕੀਤਾ ਗਿਆ, ਕਾਬੂ ਕਰਕੇ ਉਹਦਾ ਨਾਮ ਪਤਾ ਪੁੱਛਿਆ ਗਿਆ ਤਾਂ ਇੱਕ ਦਾ ਨਾਮ ਸਾਵਰ ਲਾਲ ਸਨ of Polu Polu Ram, ਵਾਸੀ ਅਜਮੇਰ ਰਾਜਸਥਾਨ, ਦੂਸਰਾ ਨਾਮ ਜਗਦੀਪ ਸਿੰਘ ਸਨ of Harbans Singh, ਵਾਸੀ ਪਿੰਡ ਕੋਠਾ ਗੁਰੂ ਤੇ ਤੀਸਰਾ ਗੁਰਤੇਜ ਸਿੰਘ ਸਨ of Gurjant Singh, ਵਾਸੀ ਪਿੰਡ ਨਿੌਲ ਵਜੋਂ ਹੋਈ। ਜਦੋਂ ਟਰਾਲੀ ਦੀ ਤਰਪਾਲ ਖੋਲ੍ਹ ਕੇ ਤਲਾਸ਼ੀ ਕੀਤੀ ਗਈ, ਜਿਸ ਦੇ ਵਿੱਚੋਂ ਤਕਰੀਬਨ ਪੰਤਾਲੀ ਗੱਟੇ, ਜਿਨ੍ਹਾਂ ਵਿੱਚ ਵੀਹ ਵੀਹ ਕਿਲੋ ਪਰ ਗੱਟੇ 'ਚ ਭੁੱਕੀ ਚੂਰਾ ਪੋਸਤ, ਤ- ਅਹ ਕੁੱਲ ਨੌਂ ਕੁਇੰਟਲ ਭੁੱਕੀ ਚੂਰਾ ਪੋਸਤ ਬਰਾਮਦ ਹੋਇਆ।
ਜਿਸ ਦੇ ਤਹਿਤ ਮੁਕੱਦਮਾ ਨੰਬਰ ਇੱਕ ਸੌ ਸਤਾਹਠ ਮਿਤੀ ਛੇ ਸੱਤ ਦੋ ਹਜ਼ਾਰ ਪੱਚੀ ਪੰਦਰਾਂ ਸੀ ਉਨੱਤੀ ਇਕਾਹਠ ਪਚਾਸੀ ਐਨਡੀਪੀਐਸ ਐਕਟ ਥਾਣਾ ਕੈਨਾਲ ਕਲੋਨੀ ਵਿਖੇ ਦਰਜ ਰਜਿਸਟਰ ਕੀਤਾ ਗਿਆ। ਉਹ ਤਿੰਨਾਂ ਵਿਅਕਤੀਆਂ ਨੂੰ ਗ੍ਰਿਫਤਾਰ ਕਰਕੇ ਬੰਦ ਹਵਾਲਾਤ ਥਾਣਾ ਕੀਤਾ ਗਿਆ ਹੈ, ਜਿਨ੍ਹਾਂ ਨੂੰ ਅੱਜ ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਰਿਮਾਂਡ ਹਾਸਲ ਕਰਕੇ ਹੋਰ ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾਵੇਗੀ ਕਿ ਇਹ ਕਿੱਥੋਂ ਲੈ ਕੇ ਆਏ ਸੀ ਤੇ ਅੱਗੇ ਇਹਨਾਂ ਨੂੰ ਸਪਲਾਈ ਕਿੱਥੇ ਦੇਣੀ ਸੀ।
ਗੱਡੀ ਵਿੱਚ ਕਿੰਨੇ ਜਣੇ ਸੀਗੇ, ਕਿੱਥੋਂ ਲੈ ਕੇ ਗੱਡੀ ਆਈ ਹੈਗੀ ਤੇ ਕਿੱਥੇ ਜਾਣਾ ਸੀ?
ਗੱਡੀ ਵਿੱਚ ਤਿੰਨ ਜਣੇ ਸੀਗੇ ਤੇ ਗੱਡੀ ਰਾਜਸਥਾਨ ਤੋਂ ਅਜਮੇਰ ਤੋਂ ਆਉਣੀ ਅਹ, ਬਿਆਨ ਹੋਈ ਹੈ ਤੇ ਬਾਕੀ ਅਸੀਂ ਅਜੇ ਡੂੰਘਾਈ ਨਾਲ ਪੁੱਛਗਿੱਛ ਕਰਾਂਗੇ ਵੀ ਇਹ ਕਿੱਥੋਂ ਲੈ ਕੇ ਆਏ ਸੀ, ਕਿਹੜੀ ਪ੍ਰੋਪਰ ਜਗ੍ਹਾ ਕਿਹੜੀ ਹੈ ਤੇ ਕਿੱਥੇ ਇਹਨਾਂ ਅਗਾਂਹ ਸਪਲਾਈ ਦੇਣੀ ਸੀ।
ਗੱਡੀ ਦੇ ਵਿੱਚ ਹੋਰ ਵੀ ਕੋਈ ਮਾਲ ਸੀ ਕਿ ਇਕੱਲਾ ਇਹ ਇਹੀ ਲੱਦੀ?
ਨਹੀਂ, ਗੱਡੀ ਦੇ ਵਿੱਚ ਹੋਰ ਸੀਮੈਂਟ ਲੋਡ ਸੀਗਾ, ਅੱਠ ਸੌ ਵੀਹ ਗੱਟੇ ਸੀਮੈਂਟ ਦੇ ਸੀਗੇ ਵਿੱਚ। ਸੀਮੈਂਟ ਦੇ ਗੱਟਿਆਂ 'ਚ ਬੜੇ ਗੱਟੇ ਜਿਹੜੇ ਭੁੱਕੀ ਦੇ ਛੁਪਾਏ ਹੋਏ ਸੀ।
ਇੱਕ ਵਿਅਕਤੀ ਫਰਾਰ ਵੀ ਦੱਸਿਆ ਜਾ ਰਿਹਾ ਹੈ, ਉਹ ਕੌਣ ਸੀ ਬੰਦਾ?
ਉਹ ਹਜੇ ਅਸੀਂ ਤਫਤੀਸ਼ ਦਾ ਪਾਰਟ ਹੈ, ਉਹ ਬਾਅਦ 'ਚ ਦੱਸਾਂਗੇ।
ਗੱਡੀ ਨੰਬਰ ਕਿੰਨਾ ਸੀਗਾ ਜੀ?
ਗਰਮ ਆਰ ਜੇ ਛੇ ਸੀ ਬੀ ਤਿਰਾਸੀ ਛਿਆਸੀ ਟਰਾਲਾ ਘੋੜਾ ਹੈ।
ਤੇ ਅਹ, ਚਾਰ ਤੋਂ ਚਾਰ ਵਿਅਕਤੀ ਸੀ?
ਆ ਮੁਕੱਦਮਾ ਚਾਰ ਵਿਅਕਤੀਆਂ ਖਿਲਾਫ ਦਰਜ ਹੋਇਆ, ਤਿੰਨ ਵਿਅਕਤੀ ਗ੍ਰਿਫਤਾਰ ਕੀਤੇ ਜਾ ਚੁੱਕੇ, ਇੱਕ ਦੀ ਹਜੇ ਗ੍ਰਿਫਤਾਰੀ ਬਾਕੀ ਹੈ।
ਇੱਕ ਜਾਣਕਾਰੀ ਦਿਓ, ਜਿਹੜਾ ਸੀਮਿੰਟ ਦੇ ਗੱਟੇ ਅੱਗੇ ਪਏ ਸੀ, ਪਿੱਛੇ ਕਿੰਨੇ?
ਸੀਮੈਂਟ ਦੇ ਗੱਟੇ ਕੁਛ ਅੱਗੇ ਸੀ, ਕੁਛ ਪਿੱਛੇ ਸੀ, ਜਿਹੜੀ ਭੁੱਕੇ ਚੂਰਾ ਪੋਸਟ ਤੋਂ ਵਿਚਾਲੇ ਸੀ ਉਹਨਾਂ ਦੀ।
ਲਾਉਣਾ ਕਿੱਥੇ ਸੀਮੈਂਟ, ਕਿੱਥੇ ਲਾਉਣਾ ਸੀ ਪਤਾ ਨਹੀਂ?
ਸੀਮੈਂਟ ਗੋਨਿਆਣੇ ਮੰਡੀ ਲਾਉਣਾ ਸੀ ਇਹਨਾਂ ਨੇ, ਉਹਦੀ ਬਿਲਟੀ ਉੱਥੋਂ ਦੀਆਂ।
ਇਹ ਕਿਹੜੇ ਰੂਟ ਤੋਂ ਆਈ ਸੀ ਸਰ?
ਇਹ ਪਿੱਛੋਂ ਇਧਰੋਂ ਡੱਬਵਾਲੀ ਰੋਡ ਦਾ ਵਾਲੇ ਪਾਸਿਓਂ ਆਈ।